ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਦਿੱਤੇ ਗਏ ਮੁਆਫੀਨਾਮੇ ਉੱਤੇ ਪੰਜ ਸਿੰਘ ਸਾਹਿਬਾਨਾਂ ਨੇ ਵੱਡਾ ਫੈਸਲਾ ਸੁਣਾਇਆ ਹੈ। ਸ਼੍ਰੀ ਅਕਾਲ ਤਖਤ ਸਾਹਿਬ ਨੇ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਹੈ। ਇਸ ਦੇ ਨਾਲ ਹੀ ਸੁਖਬੀਰ ਬਾਦਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਪੰਜ ਸਿੰਘ ਸਾਹਿਬਾਨਾਂ ਅੱਗੇ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਹਨ। ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ ਅਕਾਲੀ ਦਲ ਦੇ ਪ੍ਰਧਾਨ ਅਤੇ ਉਪ ਮੁੱਖ ਮੰਤਰੀ ਹੁੰਦਿਆਂ ਸੁਖਬੀਰ ਬਾਦਲ ਨੇ ਕੁਝ ਅਜਿਹੇ ਫੈਸਲੇ ਲਏ ਜਿਸ ਨਾਲ ਸਿੱਖ ਪੰਥ ਨੂੰ ਬਹੁਤ ਨੁਕਸਾਨ ਹੋਇਆ। ਉਹਨਾਂ ਕਿਹਾ ਕਿ ਸੁਖਬੀਰ ਬਾਦਲ ਨੂੰ ਇੱਕ ਨਿਮਾਣੇ ਸਿੱਖ ਵਾਂਗ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਆਪਣੇ ਗੁਨਾਹਾਂ ਦੀ ਮਾਫੀ ਮੰਗਣੀ ਚਾਹੀਦੀ ਹੈ। ਜਥੇਦਾਰ ਸਾਹਿਬ ਨੇ ਆਦੇਸ਼ ਦਿੱਤਾ ਹੈ ਕਿ ਜਦੋਂ ਤੱਕ ਸੁਖਬੀਰ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਨਹੀਂ ਹੁੰਦੇ, ਉਦੋਂ ਤੱਕ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ। ਨਾਲ ਹੀ ਅਕਾਲੀ ਦਲ ਸਰਕਾਰ ਵੇਲੇ ਰਹੇ ਕੈਬਨਿਟ ਮੰਤਰੀਆਂ ਨੂੰ ਵੀ 15 ਦਿਨਾਂ ਦੇ ਅੰਦਰ ਆਪਣਾ ਸਪਸ਼ਟੀਕਰਨ ਦੇਣ ਦਾ ਆਦੇਸ਼ ਦਿੱਤਾ ਗਿਆ ਹੈ।
ਅੱਜ ਮਿਤੀ 15 ਭਾਦੋਂ ਸੰਮਤ ਨਾਨਕਸ਼ਾਹੀ 556 ਮੁਤਾਬਿਕ ਮਿਤੀ 30/8/2024 ਨੂੰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਹੋਈ, ਜਿਸ ਵਿੱਚ ਪੰਜ ਸਿੰਘ ਸਾਹਿਬਾਨ ਦੀ ਸਰਬਸੰਮਤੀ ਨਾਲ ਫੈਸਲਾ ਹੋਇਆ ਕਿ ਸੁਖਬੀਰ ਸਿੰਘ ਬਾਦਲ ਨੇ ਬਤੌਰ ਡਿਪਟੀ ਮੁੱਖ ਮੰਤਰੀ ਪੰਜਾਬ ਸਰਕਾਰ ਅਤੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਹੁੰਦਿਆਂ ਹੋਇਆਂ ਕੁਝ ਅਜਿਹੇ ਫੈਸਲੇ ਲਏ ਜਿਸ ਨਾਲ ਪੰਥਕ ਸਰੂਪ ਦੇ ਅਕਸ ਨੂੰ ਬਹੁਤ ਭਾਰੀ ਢਾਹ ਲੱਗੀ। ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਬਹੁਤ ਪਤਲੀ ਹੋਈ, ਸਿੱਖ ਹਿੱਤਾਂ ਨੂੰ ਬਹੁਤ ਭਾਰੀ ਨੁਕਸਾਨ ਹੋਇਆ। ਇਸ ਲਈ 2007 ਤੋਂ 2017 ਤੱਕ ਸਰਕਾਰ ਵਿੱਚ ਮੌਜੂਦ ਰਹੇ ਇਸ ਦੇ ਭਾਈਵਾਲ ਸਿੱਖ ਕੈਬਨਿਟ ਮੰਤਰੀ ਇਸ ਸੰਬੰਧੀ ਆਪਣਾ ਸਪਸ਼ਟੀਕਰਨ 15 ਦਿਨਾਂ ਦੇ ਅੰਦਰ ਅੰਦਰ ਨਿੱਜੀ ਰੂਪ ਵਿੱਚ ਪੇਸ਼ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਦੇਣ। ਸੁਖਬੀਰ ਸਿੰਘ ਬਾਦਲ ਜਿੰਨਾ ਚਿਰ ਨਿਮਾਣੇ ਸਿੱਖ ਦੀ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਿੱਖ ਸੰਗਤ ਅਤੇ ਪੰਜ ਸਿੰਘ ਸਾਹਿਬਾਨ ਦੀ ਹਾਜ਼ਰੀ ਵਿੱਚ ਆਪਣੇ ਕੀਤੇ ਹੋਏ ਗੁਨਾਹਾਂ ਦੀ ਮਾਫੀ ਨਹੀਂ ਮੰਗਦਾ, ਓਨਾ ਚਿਰ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਤਨਖਾਹੀਆ ਘੋਸ਼ਿਤ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ ਦਾ ਵਿਰੋਧ ਵਧਦਾ ਜਾ ਰਿਹਾ ਹੈ। ਟ੍ਰੇਲਰ ਰਿਲੀਜ਼ ਹੋਣ ਤੋਂ ਬਾਅਦ ਸਿੱਖ ਭਾਈਚਾਰੇ ਨੇ ਇਸ ਫਿਲਮ ਤੇ ਪਾਬੰਦੀ ਲਗਾਉਣ ਦੀ ਮੰਗ ਕੀਤੀ ਹੈ। ਹਾਲਾਂਕਿ ਇਹ ਫਿਲਮ ਰਿਲੀਜ਼ ਹੋਣ ਲਈ ਪੂਰੀ ਤਰ੍ਹਾਂ ਤਿਆਰ ਸੀ। ਇਸ ਦੌਰਾਨ ਕੰਗਣਾ ਰਣੌਤ ਨੇ ਖੁਲਾਸਾ ਕੀਤਾ ਹੈ ਕਿ ਉਹਨਾਂ ਦੀ ਫਿਲਮ ਐਮਰਜੈਂਸੀ ਦਾ ਸਰਟੀਫਿਕੇਟ ਰੋਕ ਦਿੱਤਾ ਗਿਆ ਹੈ। ਕੰਗਣਾ ਨੇ ਐਕਸ ਉੱਤੇ ਇੱਕ ਵੀਡੀਓ ਜਾਰੀ ਕਰਕੇ ਦੋਸ਼ ਲਗਾਇਆ ਹੈ ਕਿ ਉਹਨਾਂ ਨੂੰ ਮਿਲ ਰਹੀਆਂ ਧਮਕੀਆਂ ਕਾਰਨ ਉਹਨਾਂ ਦੀ ਫਿਲਮ ਦਾ ਸਰਟੀਫਿਕੇਟ ਰੋਕ ਦਿੱਤਾ ਗਿਆ ਹੈ। ਇਸ ਵੀਡੀਓ ਵਿੱਚ ਕੰਗਣਾ ਨੇ ਕਿਹਾ ਕਿ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਇਸ ਫਿਲਮ ਨੂੰ ਸੈਂਸਰ ਸਰਟੀਫਿਕੇਟ ਮਿਲ ਗਿਆ ਹੈ, ਪਰ ਅਜਿਹਾ ਨਹੀਂ ਹੈ। ਸਾਡੀ ਫਿਲਮ ਨੂੰ ਕਲੀਅਰ ਕਰ ਦਿੱਤਾ ਗਿਆ ਸੀ, ਪਰ ਇਸ ਦਾ ਸਰਟੀਫਿਕੇਟ ਰੋਕ ਦਿੱਤਾ ਗਿਆ ਹੈ।
कई तरह की अफवाहें उड़ रही हैं कि हमारी फिल्म इमरजेंसी को सेंसर सर्टिफिकेट मिल गया है। It is not true. In fact हमें हमारी फिल्म क्लियर हो गई थी, लेकिन उसकी सर्टिफिकेशन रोक ली गई है क्योंकि बहुत ज़्यादा धमकियां आ रही हैं जान से मार देने की और सेंसर वालों को बहुत ज़्यादा धमकियां आ रही हैं। तो हम पे ये प्रेशर है कि मिसेस गांधी की असैसिनेशन ना दिखाएं, भिंडरांवाला को ना दिखाएं, पंजाब रायट्स ना दिखाएं। I don't know कि फिर क्या दिखाएं, कि क्या क्या हुआ कि फिल्म अचानक से ब्लैकआउट हो जाती है। So this is unbelievable time for me and I am very sorry for the state of things in this country.
Vidhan Sabha ਦੇ ਮਾਨਸੂਨ ਇਜਲਾਸ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਕੈਬਨਿਟ ਵੱਲੋਂ ਅਹਿਮ ਮੀਟਿੰਗ ਕੀਤੀ ਗਈ। ਇਸ ਬੈਠਕ ਵਿੱਚ ਹਰਪਾਲ ਚੀਮਾ ਤੇ ਅਮਨ ਅਰੋੜਾ ਸਮੇਤ ਬਾਕੀ ਕੈਬਨਿਟ ਮੰਤਰੀ ਸ਼ਾਮਲ ਹੋਏ। ਬੈਠਕ ਤੋਂ ਬਾਅਦ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਹਰਪਾਲ ਚੀਮਾ ਨੇ ਦੱਸਿਆ ਕਿ ਕੈਬਨਿਟ ਵਿੱਚ ਪੰਚਾਇਤੀ ਚੋਣਾਂ ਤੋਂ ਇਲਾਵਾ ਕਈ ਹੋਰ ਅਹਿਮ ਮੁੱਦਿਆਂ ਤੇ ਚਰਚਾ ਕੀਤੀ ਗਈ ਹੈ। ਕੈਬਨਿਟ ਦਾ ਪਹਿਲਾ ਫੈਸਲਾ ਪੰਜਾਬ ਵਿੱਚ PCS ਦੀਆਂ ਅਸਾਮੀਆਂ ਨੂੰ ਲੈ ਕੇ ਹੋਇਆ, ਜਿਸ ਦੇ ਅਨੁਸਾਰ ਪਹਿਲਾਂ PCS ਅਧਿਕਾਰੀਆਂ ਦੀਆਂ 310 ਅਸਾਮੀਆਂ ਸਨ, ਜਿਨ੍ਹਾਂ ਨੂੰ ਹੁਣ ਵਧਾ ਕੇ 369 ਅਸਾਮੀਆਂ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਨਵੇਂ ਬਣੇ ਜ਼ਿਲ੍ਹੇ ਮਲੇਰਕੋਟਲਾ ਵਿੱਚ ਸੈਸ਼ਨ ਡਿਵੀਜ਼ਨ ਦੀ ਸਥਾਪਨਾ ਦਾ ਵੀ ਫੈਸਲਾ ਲਿਆ ਗਿਆ ਹੈ। ਪੰਜਾਬ ਕੈਬਨਿਟ ਨੇ ਪੰਚਾਇਤੀ ਰਾਜ ਐਕਟ ਦੇ ਨਿਯਮ 12 ਵਿੱਚ ਸੋਧ ਕਰਨ ਨੂੰ ਮਨਜ਼ੂਰੀ ਦਿੱਤੀ ਹੈ। ਇਸ ਫੈਸਲੇ ਤੋਂ ਬਾਅਦ ਹੁਣ ਪੰਜਾਬ ਵਿੱਚ ਹੋਣ ਵਾਲੀਆਂ ਪੰਚਾਇਤੀ ਚੋਣਾਂ ਵਿੱਚ ਕੋਈ ਵੀ ਵਿਅਕਤੀ ਪੰਚ ਜਾਂ ਸਰਪੰਚ ਲਈ ਸਿਆਸੀ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਲੜ ਸਕਦਾ। ਇਸ ਤੋਂ ਇਲਾਵਾ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਸਿਆਸੀ ਪਾਰਟੀਆਂ ਆਪਣੇ ਚੋਣ ਨਿਸ਼ਾਨ ਤੇ ਲੜ ਸਕਣਗੀਆਂ। ਇਸ ਦੇ ਨਾਲ ਹੀ ਸਜ਼ਾ ਪੂਰੀ ਕਰਨ ਵਾਲੇ ਕੈਦੀਆਂ ਦੀ ਰਿਹਾਈ ਕੀਤੀ ਗਈ ਹੈ। ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਹਰਪਾਲ ਚੀਮਾ ਨੇ ਦੱਸਿਆ ਕਿ ਘੱਗਰ ਦਰਿਆ ਨੇੜੇ ਚੰਦੋ ਪਿੰਡ ਵਿੱਚ ਪੰਜਾਬ ਸਰਕਾਰ ਨੇ 20 ਏਕੜ ਜ਼ਮੀਨ ਖਰੀਦੀ ਹੈ, ਜਿੱਥੇ 40 ਫੁੱਟ ਡੂੰਘਾ
ਪੰਜਾਬ ਪੰਚਾਇਤੀ ਚੋਣਾਂ ਰੂਲਸ, ਪੰਜਾਬ ਪੰਚਾਇਤੀ ਚੋਣਾਂ ਰੂਲਸ 1994 ਦੇ ਰੂਲ ਜਿਹੜਾ 12 ਵਿੱਚ ਸੋਧ ਕੀਤੀ ਗਈ ਹੈ। ਰੂਲ 12 ਸੋਧ ਕੀਤੀ ਗਈ ਆ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵਿਜ਼ਨ ਸੀਗਾ, ਉਹਨਾਂ ਦਾ ਇਹ ਜਿਹੜਾ ਉਹ ਦੱਸਿਆ ਉਹਨਾਂ ਨੇ ਕਿ ਪੰਜਾਬ ਦੇ ਅੰਦਰ ਆਪਸੀ ਭਾਈਚਾਰਾ, ਆਪਸੀ ਲੋਕਾਂ ਦੇ ਅੰਦਰ, ਪਿੰਡਾਂ ਦੇ ਅੰਦਰ ਕੁਝ ਪੋਲੀਟੀਕਲ ਜਿਹਦੀਆਂ ਲੋਕਾਂ ਦੀਆਂ ਆਪਦੀ ਆਪਦੀਆਂ ਐਸੋਸੀਏਸ਼ਨਾਂ ਹੁੰਦੀਆਂ ਨੇਗੀਆਂ ਜਾਂ ਲੋਕ ਜੁੜੇ ਹੁੰਦੇ ਨੇਗੇ ਪੋਲੀਟੀਕਲ ਪਾਰਟੀਆਂ ਦੇ ਨਾਲ, ਉਹਨਾਂ ਦੇ ਕਰਕੇ ਪਹਿਲਾਂ ਪੰਜਾਬ ਦੀਆਂ ਪੰਚਾਇਤੀ ਚੋਣਾਂ ਸਰਪੰਚ ਦੀ ਤੇ ਪੰਚ ਦੀ, ਸਰਪੰਚ ਤੇ ਪੰਚ ਦੀ ਪੰਚਾਇਤੀ ਚੋਣ ਸੀ ਜਿਹੜੀ, ਉਹ ਪੋਲੀਟੀਕਲ ਪਾਰਟੀ ਦੇ ਸਿੰਬਲ ਤੇ ਲੜੀ ਜਾ ਸਕਦੀ ਸੀ।
ਪੋਲੀਟੀਕਲ ਪਾਰਟੀ ਦੇ ਸਿੰਬਲ ਤੇ ਲੜੀ ਜਾ ਸਕਦੀ ਸੀ, ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਕਿ ਇਸ ਵਾਰ ਪੰਚਾਇਤੀ ਚੋਣਾਂ ਜਿਹੜੀਆਂ ਨੇ ਬਿਨਾਂ ਪੋਲੀਟੀਕਲ ਪਾਰਟੀ ਦੇ ਸਿੰਬਲ ਤੋਂ ਲੜੀਆਂ ਜਾਣਗੀਆਂ। ਪੰਜਾਬ ਦੇ ਅੰਦਰ ਬਿਨਾਂ ਪੋਲੀਟੀਕਲ ਪਾਰਟੀਆਂ ਦੇ ਸਿੰਬਲ ਤੋਂ ਲੜੀਆਂ ਜਾਣਗੀਆਂ। ਸੋ ਯਾਨੀ ਕਿ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਅੱਗੇ ਡਾਇਰੈਕਟ ਤੌਰ ਤੇ ਕਈ ਵਾਰ ਭਾਈਚਾਰੇ ਨੂੰ ਖਤਰਾ ਹੋ ਜਾਂਦਾ ਸੀਗਾ, ਪਿੰਡਾਂ 'ਚ ਧੜੇ ਬਣੇ ਹੁੰਦੇ ਸੀਗੇ, ਉਹ ਸਾਰਾ ਸਿਸਟਮ ਇਸ ਵਾਰ ਖਤਮ ਹੋਊਗਾ ਔਰ ਭਾਈਚਾਰਾ ਹੋਰ ਤਾਕਤਵਰ ਹੋਵੇ, ਹੋਰ ਲੋਕ ਮਜ਼ਬੂਤੀ ਦੇ ਨਾਲ ਆਪਣੇ ਭਾਈਚਾਰੇ ਨੂੰ ਕਾਇਮ ਰੱਖ ਸਕਣ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਇਹ ਫੈਸਲਾ ਕੀਤਾ ਗਿਆ। ਹੁਣ ਪਿੰਡਾਂ ਦੇ ਅੰਦਰ ਖਾਸ ਕਰਕੇ ਸਰਪੰਚ ਦੀ ਤੇ ਪੰਚ ਦੀ ਚੋਣ ਜਿਹੜੀ ਆ ਉਹ ਪੋਲੀਟੀਕਲ ਪਾਰਟੀਆਂ ਦੇ ਸਿੰਬਲ ਤੇ ਨਹੀਂ ਹੋਊਗੀ, ਬਲਕਿ ਜਿਹੜੇ ਸਿੰਬਲ ਸਾਡੇ ਚੋਣ ਕਮਿਸ਼ਨ ਵੱਲੋਂ ਦਿੱਤੇ ਗਏ ਨੇਗੇ, ਨਿਰਧਾਰਤ ਕੀਤੇ ਪਰਫਾਰਮੇ ਤਹਿਤ ਨੇ, ਉਹਨਾਂ ਸਿੰਬਲਾਂ ਦੇ ਤਹਿਤ ਜਿਹੜੀ ਆ ਉਹ ਇਲੈਕਸ਼ਨ ਹੋ ਸਕੂਗੀ। ਨਹੀਂ ਨਹੀਂ, ਇਹ ਨਾ ਜ਼ਿਲ੍ਹਾ ਪ੍ਰੀਸ਼ਦ ਤੇ ਨਾ ਪੰਚਾਇਤ ਸਮਿਤੀ ਤੇ ਉੱਥੇ ਲਾਗੂ ਨਹੀਂ ਹੋਊਗਾ। ਸਿਰਫ ਤੇ ਸਿਰਫ ਇਹ ਫੈਸਲਾ ਜਿਹੜਾ ਸਰਪੰਚਾਂ ਅਤੇ ਪੰਚਾਂ ਤੇ ਲਾਗੂ ਹੋਊ।
ਆਮ ਆਦਮੀ ਪਾਰਟੀ ਦੇ ਸੀਨੀਅਰ ਬੁਲਾਰੇ ਅਤੇ ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਨੇ ਸੂਬੇ ਦੇ ਖੇਡ ਸੱਭਿਆਚਾਰ ਨੂੰ ਸਫਲਤਾਪੂਰਵਕ ਸੁਰਜੀਤ ਕਰਨ ਅਤੇ ਨਵੀਂ ਖੇਡ ਨੀਤੀ ਲਾਗੂ ਕਰਨ ਲਈ ਪੰਜਾਬ ਦੀ ਮਾਨ ਸਰਕਾਰ ਦੀ ਸ਼ਲਾਘਾ ਕੀਤੀ। ਮੀਤ ਹੇਅਰ ਨੇ ਖੇਡ ਨੀਤੀ ਅਤੇ ਖੇਡਾਂ ਵਤਨ ਪੰਜਾਬ ਦੀਆਂ ਵਰਗੇ ਟੂਰਨਾਮੈਂਟ ਦਾ ਮੁੱਖ ਮੰਤਵ ਪੰਜਾਬ ਦੇ ਖੇਡਾਂ ਨੂੰ ਦੁਬਾਰਾ ਇੱਕ ਨੰਬਰ ਰਾਜ ਬਣਾਉਣ ਅਤੇ ਹਰ ਉਮਰ ਦੇ ਲੋਕਾਂ ਵਿੱਚ ਖੇਡ ਸੱਭਿਆਚਾਰ ਨੂੰ ਉਤਸ਼ਾਹਿਤ ਕਰਨਾ ਹੈ। ਸ਼ੁੱਕਰਵਾਰ ਨੂੰ ਪਾਰਟੀ ਦਫ਼ਤਰ ਵਿਖੇ ਸੀਨੀਅਰ ਬੁਲਾਰੇ ਅਤੇ ਚੇਅਰਮੈਨ ਨੀਲ ਗਰਗ ਦੇ ਨਾਲ ਮੀਡੀਆ ਨੂੰ ਸੰਬੋਧਨ ਕਰਦੇ ਹੋਏ ਮੀਤ ਹੇਅਰ ਨੇ ਕਿਹਾ ਕਿ ਇਸ ਸਮੇਂ ਤੀਸਰਾ ਖੇਡਾਂ ਵਤਨ ਪੰਜਾਬ ਦੀਆਂ ਚੱਲ ਰਿਹਾ ਹੈ। ਇਸ ਸਾਲ ਪਹਿਲੀ ਵਾਰ ਪੈਰਾ ਐਥਲੈਟਿਕਸ, ਪੈਰਾ ਬੈਡਮਿੰਟਨ ਨੂੰ ਸ਼ਾਮਲ ਕਰਨ ਦੇ ਨਾਲ ਨਾਲ ਤਿੰਨ ਨਵੀਆਂ ਖੇਡਾਂ ਸਾਈਕਲਿੰਗ, ਬੇਸਬਾਲ ਨੂੰ ਪੇਸ਼ ਕੀਤਾ ਗਿਆ ਹੈ।
ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਦੀ ਜਿਹੜੀ ਸ਼ੁਰੂਆਤ ਹੈ ਉਹ ਕੀਤੀ ਹੈ ਸੰਗਰੂਰ ਵਿਖੇ, ਤੇ ਜਿਹੜੀ ਮੈਨੂੰ ਖੁਸ਼ੀ ਹੈ ਕਿ ਮੇਰਾ ਵੀ ਆਪਣਾ ਜਿਹੜਾ ਪਾਰਲੀਮੈਂਟ ਦਾ ਜਿਹੜਾ ਹਲਕਾ ਹੈ, ਪਹਿਲੇ ਬੜੇ ਸਕਸੈਸਫੁਲ 2 ਸੀਜ਼ਨ ਤੋਂ ਬਾਅਦ, ਕਿਉਂਕਿ ਸਰਕਾਰੀ ਖੇਡਾਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਪਹਿਲਾਂ ਵੀ ਹੁੰਦੀਆਂ ਸੀ ਤੇ ਕਦੇ ਉਹਨਾਂ ਦੀ ਪਾਰਟੀਸਪੇਸ਼ਨ ਕਦੇ 10,000, ਕਦੇ 12,000, ਕਦੇ 15,000, ਇਸ ਤੋਂ ਜ਼ਿਆਦਾ ਕਦੇ ਖੇਡਾਂ ਦੀ ਕਦੇ ਪਾਰਟੀਸਪੇਸ਼ਨ ਨਹੀਂ ਸੀ ਜ਼ਿਆਦਾ ਹੋਈ। ਮਤਲਬ ਕਿ ਖੇਡਾਂ ਕਦੋਂ ਹੁੰਦੀਆਂ ਸੀ, ਕਦੋਂ ਨਿਕਲ ਜਾਂਦੀਆਂ ਸੀ, ਪਤਾ ਵੀ ਨਹੀਂ ਸੀ ਲੱਗਦਾ। ਕੋਈ ਇਦਾਂ ਦੇ ਕਿਸੇ ਨਿਊਜ਼ਪੇਪਰ ਤੇ ਐਡਵਰਟੀਜ਼ਮੈਂਟ ਦਿੰਦੇ ਸੀ ਜਿੱਥੋਂ ਵੀ ਕੋਈ ਪੜ੍ਹੇ ਵੀ ਨਾ, ਕੋਈ ਲਾਸਟ ਕਿਸੇ ਦੇ ਪੰਨੇ ਤੇ ਖੂੰਜੇ ਦੇ ਚ ਵੀ ਕੋਈ ਸਾਨੂੰ ਜਿਹੜਾ ਕੋਈ ਕਸ਼ਟ ਹੈ ਜਿਹੜਾ ਉਹ ਕਰਨਾ ਨਾ ਪਵੇ। ਪਰ ਜਿੱਦਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਕਿਉਂਕਿ ਸਾਡਾ ਮੋਟਿਵ ਇਹ ਹੈ ਕਿ ਖੇਡ ਕਲਚਰ ਪੰਜਾਬ 'ਚ ਰਿਵਾਈਵ ਕਰਨਾ ਤੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਜਿਹੜੇ ਉਹਨਾਂ ਨੂੰ ਗਰਾਊਂਡਾਂ ਦੇ ਵਿੱਚ ਲੈ ਕੇ ਆਉਣਾ, ਤੇ ਉਹੀ ਖੇਡ ਕਲਚਰ ਹੈ। ਤੇ ਮੈਨੂੰ ਖੁਸ਼ੀ ਹੈ ਕਿ ਪਹਿਲੇ ਸਾਲ ਸਾਡੇ 3.5 ਲੱਖ ਖਿਡਾਰੀਆਂ ਨੇ ਪਾਰਟਿਸਪੇਟ ਕੀਤਾ ਤੇ ਦੂਜੇ ਸਾਲ ਤਕਰੀਬਨ 4,65,000 ਖਿਡਾਰੀਆਂ ਨੇ ਪਾਰਟਿਸਪੇਟ ਕੀਤਾ। ਤੇ ਇਸ ਵਾਰ ਵੀ ਸਾਨੂੰ ਉਮੀਦ ਹੈ ਕਿ ਜਿਹੜੇ ਖਿਡਾਰੀ ਨੇ ਇਸ ਤੋਂ ਵੀ ਵੱਧ ਗਿਣਤੀ 'ਚ ਪਾਰਟਿਸਪੇਟ ਹੈ ਜਿਹੜੇ ਉਹ ਕਰਨਗੇ, ਕਿਉਂਕਿ ਅਸੀਂ ਇਸ ਵਾਰੀ ਤਿੰਨ ਨਵੀਆਂ ਖੇਡਾਂ, ਸਾਈਕਲਿੰਗ, ਬੇਸਬਾਲ ਤੇ ਤਾਈਕਵਾਂਡੋ ਜਿਹੜੀਆਂ ਨੇ ਉਹ ਐਡ ਕੀਤੀਆਂ, ਤੇ ਇਸ ਤੋਂ ਇਲਾਵਾ ਜਿਹੜੇ ਏਜ ਗਰੁੱਪ ਨੇ ਉਹਨਾਂ ਦੇ ਵਿੱਚ ਵੀ ਜਿਹੜਾ ਇੱਕ ਵਾਧਾ ਕੀਤਾ। ਪਲੱਸ 70 ਪਹਿਲਾਂ ਜਿਹੜੀ ਕੈਟਾਗਰੀ ਹੁੰਦੀ ਸੀ ਇਕੱਲੀ ਪਲੱਸ 65 ਦੀ ਸੀ, ਇਸ ਵਾਰੀ ਪਲੱਸ 70 ਜਿਹੜੇ ਬਜ਼ੁਰਗ ਨੇ ਉਹ ਵੀ ਜਿਹੜੇ ਪਾਰਟਿਸਪੇਟ ਹੈ ਉਹ ਕਰ ਜਿਹੜਾ ਉਹ ਸਕਦੇ ਆ। ਤੇ ਇਹਦੇ ਨਾਲ ਨਾਲ ਇੱਕ, ਕਿਉਂਕਿ ਮੈਂ ਪਿਛਲੀਆਂ ਖੇਡਾਂ ਜਾਂਦਾ ਰਿਹਾ, ਮੈਂ ਉਦੋਂ ਜਾ ਕੇ ਲੋਕਾਂ ਦੇ ਨਾਲ ਕਮਿਟਮੈਂਟ ਵੀ ਕੀਤੀ ਸੀ, ਇੱਕ ਉਲਾਂਭਾ ਆਉਂਦਾ ਸੀ ਕਿ ਜੀ ਜਿਹੜੇ ਕੈਸ਼ ਪ੍ਰਾਈਜ਼ ਹੈ ਉਹ ਸਿਰਫ ਅੰਡਰ 40 ਤੱਕ ਹੈ, ਜਿਹੜੇ ਪਲੱਸ 40 ਵਾਲੇ ਪਾਰਟਿਸਪੇਟ ਕਰਦੇ ਸੀ ਉਹਨਾਂ ਲਈ ਕੋਈ ਕੈਸ਼ ਪ੍ਰਾਈਜ਼ ਨਹੀਂ ਸੀ। ਤੇ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਇਸ ਗੱਲ ਨੂੰ ਅਪਰੂਵਲ ਦੇ ਕੇ ਇਹ ਪਹਿਲੀ ਵਾਰ ਹੈ ਕਿ ਜਿਹੜੇ ਪਲੱਸ 40 ਵਾਲੇ ਹੈ ਉਹਨਾਂ ਨੂੰ ਵੀ ਜਿਹੜਾ ਕੈਸ਼ ਅਵਾਰਡ ਹੈ ਉਹ ਮਿਲੂਗਾ, ਕਿਉਂਕਿ ਜੇ ਕੈਸ਼ ਅਵਾਰਡ ਮਿਲੂਗਾ ਤਾਂ ਇਹਦੇ ਨਾਲ ਉਹਨਾਂ ਦਾ ਵੀ ਜਿਹੜਾ ਹੌਸਲਾ ਉਹ ਵਧੂਗਾ। ਕਿਉਂਕਿ ਇਹ ਨਹੀਂ ਅਸੀਂ ਕਹਿੰਦੇ ਵੀ ਭਾਈ ਉਹਨਾਂ ਨੇ ਅੱਗੇ ਪਲੱਸ 40 ਵਾਲੇ ਓਲੰਪਿਕ 'ਚ ਜਾਣਾ ਜਾਂ ਉਹਨਾਂ ਨੇ ਕਿਤੇ ਏਸ਼ੀਅਨ ਗੇਮ ਜਾਣਾ, ਕੋਈ ਪ੍ਰੋਫੈਸ਼ਨਲ ਜਿਹੜੇ ਸਪੋਰਟਸ ਪਰਸਨ ਬਣ ਜਾਣਾ। ਬਟ ਸਾਡਾ ਮੇਨ ਇਹਨਾਂ ਖੇਡਾਂ ਦਾ ਮਤਲਬ ਕਿ ਸਪੋਰਟਸ ਕਲਚਰ ਜਿਹੜਾ ਪੰਜਾਬ 'ਚ ਰਿਵਾਈਵ ਕਰਨਾ, ਤੇ ਉਹਦੀ ਸਭ ਤੋਂ ਵੱਡੀ ਉਦਾਹਰਨ, ਕੋਈ ਦੁਨੀਆ 'ਚ ਇਦਾਂ ਦਾ ਟੂਰਨਾਮੈਂਟ ਨਹੀਂ ਹੋਣਾ ਜਿੱਥੇ ਇੱਕੋ ਪਰਿਵਾਰ ਦੀਆਂ ਤਿੰਨੋਂ ਜਨਰੇਸ਼ਨ ਜਿਹੜੀਆਂ ਪਾਰਟਿਸਪੇਟ ਕਰ ਰਹੀਆਂ ਹੋਣ, ਕਿ ਪੋਤਾ ਵੀ ਕਰ ਰਿਹਾ, ਉਹਦਾ ਫਾਦਰ ਵੀ ਕਰ ਰਿਹਾ ਤੇ ਉਹਦਾ ਦਾਦਾ ਵੀ ਕਰ ਰਿਹਾ। ਇਹੀ ਅਸਲੀ ਸਪੋਰਟਸ ਕਲਚਰ ਹੈ। ਸਾਡੇ ਬਰਨਾਲੇ ਉਹ ਜੱਸੀ ਆ ਮੁੰਡਾ ਬੈਡਮਿੰਟਨ ਖੇਡਦਾ, ਉਹਦਾ ਪਰਿਵਾਰ। ਸਾਡਾ ਇੱਕ ਰਾਹੁਲ ਡੀਐਸਓ ਸੀ ਫਤਿਹਗੜ੍ਹ ਸਾਹਿਬ ਪਹਿਲੇ ਸਾਲ, ਉਹਦੇ ਫਾਦਰ ਸਾਹਿਬ ਨੇ ਕੀਤਾ, ਉਹਦੇ ਬੱਚਿਆਂ ਨੇ ਕੀਤਾ, ਉਹਨੇ ਖੁਦ ਨੇ ਕੀਤਾ, ਉਹਦੀ ਵਾਈਫ ਨੇ ਕੀਤਾ। ਸੋ ਇਦਾਂ ਦੀਆਂ ਪੰਜਾਬ 'ਚ ਸੈਂਕੜੇ ਉਦਾਹਰਨਾਂ ਜਿਹੜੀਆਂ ਇਹਨਾਂ ਖੇਡਾਂ ਦੇ ਵਿੱਚ ਦੇਖਣ ਨੂੰ ਮਿਲਦੀਆਂ, ਜਿਹਦੇ ਤੋਂ ਪਤਾ ਲੱਗਦਾ ਕਿ ਪੰਜਾਬ 'ਚ ਸਪੋਰਟਸ ਕਲਚਰ ਰਿਵਾਈਵ ਹੋ ਰਿਹਾ। ਮੈਂ ਪਿੰਡਾਂ ਜਾਂਦਾ, ਲੋਕ ਦੱਸਦੇ ਆ ਕਿ ਜੀ ਸਾਡੇ ਪਿੰਡਾਂ 'ਚ 15-15 ਸਾਲ ਤੋਂ ਬੱਚਿਆਂ ਨੇ ਗਰਾਊਂਡ ਜਾਣਾ ਬੰਦ ਕਰਤਾ ਸੀ, ਘਾਹ ਹੋ ਗਿਆ ਸੀਗਾ ਉੱਥੇ ਲੱਕ ਲੱਕ ਤੱਕ, ਪਰ ਜਿੱਦਣ ਤੋਂ ਆ ਖੇਡਾਂ ਦੀ ਸ਼ੁਰੂਆਤ ਹੋਈ ਆ, ਲੋਕ ਹਰ ਸਾਲ ਬੇਸਬਰੀ ਨਾਲ ਉਡੀਕ ਕਰਦੇ ਆ ਵੀ ਐਤਕੀ ਸਾਡੇ ਪਿੰਡ ਦੀ ਟੀਮ ਨੂੰ ਅਸੀਂ ਜਿਹੜਾ ਫਾਈਨਲ ਜਿਹੜਾ ਉਹ ਜਿਤਾ ਕੇ ਲਿਆਉਣਾ, ਜਿਹਦੇ ਕਰਕੇ ਬੱਚੇ ਵੀ ਬਜ਼ੁਰਗ ਵੀ ਆ ਕੇ ਗਰਾਊਂਡ ਸਾਫ਼ ਵੀ ਹੋਇਆ ਤੇ ਗਰਾਊਂਡਾਂ 'ਚ ਘਾਹ ਵੀ ਕੱਟਿਆ ਗਿਆ ਤੇ ਉੱਥੇ ਆ ਕੇ ਜਿਹੜੀ ਪ੍ਰੈਕਟਿਸ ਕਰਨੀ ਜਿਹੜੀ ਦੁਬਾਰਾ ਜਿਹੜੀ ਸ਼ੁਰੂ ਹੈ ਉਹ ਕੀਤੀ ਹੈ। ਸੋ ਇਹ ਬਹੁਤ ਵੱਡੀ ਮੈਂ ਮੰਨਦਾ ਕਿ ਅਚੀਵਮੈਂਟ ਹੈ ਜਿਹੜੀ ਖੇਡ ਕਲਚਰ ਰਿਵਾਈਵ ਕਰਨ ਦੇ ਲਈ। ਤੇ ਦੂਜਾ ਇਹਦਾ ਮਕਸਦ ਸੀਗਾ ਕਿ ਦੁਬਾਰਾ ਜਿਹੜਾ ਸੂਬਾ ਨੈਸ਼ਨਲ 'ਚ 2001 ਤੱਕ ਪਹਿਲੇ ਨੰਬਰ ਤੇ ਸੀ, ਉਹਨੂੰ ਦੁਬਾਰਾ ਖੇਡਾਂ ਦੇ ਵਿੱਚ ਪਹਿਲੇ ਨੰਬਰ ਤੇ ਲੈ ਕੇ ਆਉਣਾ, ਕਿਉਂਕਿ ਪੰਜਾਬ 'ਚ ਟੈਲੈਂਟ ਦੀ ਕੋਈ ਕਮੀ ਨਹੀਂ, ਸਿਰਫ ਪਲੇਟਫਾਰਮ ਤੇ ਹੌਸਲਾ ਜਿਹੜੇ ਸਾਡੇ ਖਿਡਾਰੀਆਂ ਨੂੰ ਦੇਣ ਦੀ ਜ਼ਰੂਰਤ ਹੈ। ਕਿਉਂਕਿ ਸਾਡੇ ਇੱਥੇ ਇਦਾਂ ਦੇ ਵੀ ਪਿੰਡ ਨੇ ਸੰਸਾਰਪੁਰ ਵਰਗੇ ਜਿਹੜੇ 14-14 ਓਲੰਪੀਅਨ ਇੱਕ ਇੱਕ ਪਿੰਡ ਚੋਂ ਪੈਦਾ ਕਰ ਚੁੱਕੇ। ਸਾਡੇ ਇੱਥੇ ਇਦਾਂ ਦੇ ਖਿਡਾਰੀ ਆ ਬਲਬੀਰ ਸਿੰਘ ਸੀਨੀਅਰ ਵਰਗੇ, ਜਿਨ੍ਹਾਂ ਨੂੰ 112 ਸਾਲ ਦੇ ਇਤਿਹਾਸ 'ਚ ਇੱਕੋ ਏਸ਼ੀਅਨ ਹੋਵੇ ਜਿਹੜੇ ਮਹਾਨ ਖਿਡਾਰੀਆਂ 'ਚ ਉਹਨਾਂ ਨੇ 12 ਖਿਡਾਰੀ ਖੇਡੇ ਤੇ ਕੱਲਾ ਸਾਡਾ ਉਹ ਬਲਬੀਰ ਸਿੰਘ ਸੀਨੀਅਰ।
ਸੋਢੀ ਸਾਹਿਬ ਵਰਗੇ ਜਿਹੜੇ ਸਾਡੀ ਪਾਰਟੀ ਦਾ ਹਿੱਸਾ ਵੀ ਨੇ, ਜਿੰਨੇ ਉਹਨਾਂ ਦੇ ਓਲੰਪਿਕ 'ਚ ਗੋਲ ਅੱਜ ਤੱਕ ਕੋਈ ਰਿਕਾਰਡ ਨਹੀਂ ਜਿਹੜਾ ਉਹ ਤੋੜ ਸਕਿਆ। ਸੋ ਪੰਜਾਬ 'ਚ ਟੈਲੈਂਟ ਬਹੁਤ ਆ, ਸਿਰਫ ਉਹਨੂੰ ਪਲੇਟਫਾਰਮ ਤੇ ਹੌਸਲਾ। ਉਹਦੇ ਲਈ ਅਸੀਂ 1000 ਜਿਹੜੀਆਂ ਨਰਸਰੀਜ਼ ਖੋਲ੍ਹਣ ਦਾ ਜਿਹੜਾ ਫੈਸਲਾ ਕੀਤਾ ਸੀ, ਨਵੀਂ ਖੇਡ ਪਾਲਿਸੀ ਜਿਹੜੀ ਆ ਬਣਾਈ ਗਈ, ਤੋਂ ਤੁਸੀਂ ਸਾਰੇ ਜਾਣਦੇ ਹੋ, ਕਿਉਂਕਿ ਜਦੋਂ ਨਵੀਂ ਖੇਡ ਪਾਲਿਸੀ, ਮੇਰੇ ਯਾਦ ਹੈ ਮੈਂ ਸਾਰਿਆਂ ਨੂੰ ਇੰਟਰੋਡਿਊਸ ਕੀਤੀ ਸੀ, ਪੜ੍ਹ ਕੇ ਸੁਣਾਈ ਸੀ, ਤਾਂ ਉਦੋਂ ਸਾਰਿਆਂ ਨੇ ਗੱਲ ਕਹੀ ਸੀ ਕਿ ਜੇ ਜੀ ਇੰਪਲੀਮੈਂਟ ਹੋ ਜੇ, ਇਵਨ ਖਿਡਾਰੀਆਂ ਨੇ ਵੀ ਜਿਨ੍ਹਾਂ ਨਾਲ ਸਲਾਹ ਮਸ਼ਵਰਾ ਕਰਕੇ ਬਣਾਈ ਗਈ, ਤਾਂ ਜੀ ਪੰਜਾਬ ਨੂੰ ਨੰਬਰ 1 ਤੇ ਆਉਣੋਂ ਕੋਈ ਨਹੀਂ ਰੋਕ ਸਕਦਾ। ਤੇ ਇੰਪਲੀਮੈਂਟੇਸ਼ਨ ਉਹਦੀ ਇਹੀ ਸੀ ਕਿ ਖਿਡਾਰੀਆਂ ਨੂੰ ਮਾਨ ਸਨਮਾਨ ਤੇ ਜਿਹੜੀਆਂ ਨਰਸਰੀਜ਼ ਸਭ ਤੋਂ ਵੱਡੀ ਉਹਦੇ 'ਚ ਇਹ ਸੀ। ਤੇ ਉਦੋਂ ਬੜਿਆਂ ਨੂੰ ਲੱਗਦਾ ਸੀ ਵੀ ਯਾਰ ਜਿਹੜੇ ਡਿਪਾਰਟਮੈਂਟ 'ਚ 300 ਕੋਚ ਨੇ ਸਿਰਫ ਹਜੇ ਤੱਕ, ਉਹ ਡਿਪਾਰਟਮੈਂਟ ਨਵੇਂ 1000 ਕੋਚ ਕਿੱਥੋਂ ਰੱਖ ਲੂਗਾ, ਉਹ ਡਿਪਾਰਟਮੈਂਟ ਕਿੱਥੋਂ ਸਪੋਰਟਸ ਕੈਡਰ ਜਿਹੜਾ ਅਲੱਗ ਤਿਆਰ ਜਿਹੜਾ ਉਹ ਕਰ ਦੂਗਾ। ਪਰ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਐਤਕੀ ਪਹਿਲੇ ਫੇਜ਼ 'ਚ 260 ਨਰਸਰੀ ਦੇ ਲਈ ਕੋਚਸ ਲਈ ਸਾਰੀ ਉਹਨਾਂ ਨੂੰ ਸ਼ਾਰਟ ਲਿਸਟ ਕਰਕੇ ਇੰਟਰਵਿਊ ਵਗੈਰਾ ਹੋ ਚੁੱਕੀਆਂ ਨੇ। ਸਿਰਫ ਜਿਹੜੀ ਲਿਸਟ ਆਉਣੀ ਜਿਹੜੀ ਉਹ ਬਾਕੀ ਹੈ, ਉਹ ਕਿਸੇ ਵੀ ਟਾਈਮ ਸਾਡੇ, ਕਿਉਂਕਿ ਮੇਰਾ ਪੁਰਾਣਾ ਡਿਪਾਰਟਮੈਂਟ ਹੈ, ਡਿਪਾਰਟਮੈਂਟ ਵੱਲੋਂ ਲਿਸਟ ਤਿਆਰ ਹੈ, ਕਿਸੇ ਵੀ ਸਮੇਂ ਇਸ ਮਹੀਨੇ 'ਚ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਸੀਐਮ ਸਾਹਿਬ 260 ਕੋਚਸ ਨੂੰ ਜੁਆਇਨਿੰਗ ਲੈਟਰ ਜਿਹੜਾ ਉਹ ਦੇ ਦੇਣ, ਤਾਂ ਕਿ ਉਹ ਆਪਣੇ ਆਪਣੇ ਜਿੱਥੇ ਜਿੱਥੇ ਜਿਹੜੀ ਨਰਸਰੀ 'ਚ ਉਹਨਾਂ ਦੀ ਡਿਊਟੀ ਲੱਗੀ ਹੈ ਉੱਥੇ ਜਾ ਕੇ ਉਹ ਜੁਆਇਨ ਕਰ ਸਕਣ। ਤੇ ਨਰਸਰੀਜ਼ ਵੀ ਅਸੀਂ ਇੱਥੋਂ ਹੀ ਜਿਹੜਾ ਕਨਸੈਪਟ ਨਿਕਲਿਆ ਸੀ ਕਿ ਜਿਹੜੇ ਏਰੀਏ 'ਚ ਆ ਖੇਡਾਂ ਵਤਨ ਪੰਜਾਬ ਦੀਆਂ 'ਚ ਹੁਣ ਸਾਨੂੰ ਉਦਾਹਰਨ ਤੌਰ ਤੇ ਜੇ ਮੈਂ ਤੁਹਾਨੂੰ ਕਿਸੇ ਨੂੰ ਪੁੱਛਣਾ ਹੋਵੇ ਰੋਲਰ ਸਕੇਟਿੰਗ 'ਚ ਸਭ ਤੋਂ ਜ਼ਿਆਦਾ ਪਾਰਟਿਸਪੇਸ਼ਨ ਕਿੱਥੋਂ ਹੋਊਗੀ, ਤਾਂ ਅਸੀਂ ਕਹਾਂਗੇ ਵੀ ਭਾਈ ਜਿਹੜੇ ਵੱਡੇ ਜ਼ਿਲ੍ਹੇ ਆ, ਵੀ ਹੋ ਸਕਦਾ ਲੁਧਿਆਣੇ ਹੋਵੇ, ਮੋਹਾਲੀ ਹੋਵੇ, ਪਟਿਆਲੇ ਹੋਵੇ, ਪਰ ਰੋਲਰ ਸਕੇਟਿੰਗ 'ਚ ਮੇਰੇ ਯਾਦ ਹੈ ਹਜੇ ਵੀ 2022 'ਚ ਸਭ ਤੋਂ ਜ਼ਿਆਦਾ ਪਾਰਟਿਸਪੇਸ਼ਨ ਫਤਿਹਗੜ੍ਹ ਸਾਹਿਬ ਤੋਂ ਆਈ, ਸੰਗਰੂਰ ਤੋਂ ਆਈ। ਉੱਥੇ ਹੀ ਹੁਣ ਅਸੀਂ ਜਿਹੜੀ ਜਿਹੜੀ ਗੇਮ ਪਪੂਲਰ ਹੈ ਉੱਥੇ ਹੀ ਦੇ ਰਹੇ ਹਾਂ। ਹੁਣ ਜਿਵੇਂ ਉਦਾਹਰਨ ਤੌਰ ਤੇ ਏਸ਼ੀਅਨ ਗੇਮ ਦਾ ਰਿਜ਼ਲਟ ਦੇਖਣਾ ਹੋਵੇ, ਓਲੰਪਿਕ ਦਾ, ਤਾਂ ਸਾਡੇ ਜਿਹੜੇ ਹਾਕੀ ਦੇ ਖਿਡਾਰੀ ਆ ਉਹ ਮਾਝੇ ਚੋਂ ਆ ਰਹੇ ਆ, ਦੁਆਬੇ ਚੋਂ ਆ ਰਹੇ ਆ।